ਤੁਹਾਨੂੰ ਵੀ ਬੱਚਾ ਨਹੀਂ ਕਨਸੀਵ ਹੋ ਰਿਹਾ ਜੀ।
ਅਗਰ ਤੁਸੀਂ ਵੀ ਦਵਾਈਆਂ ਖਾ ਖਾ ਥੱਕ ਚੁੱਕੇ ਹੋ, ਤੁਹਾਡੇ ਟੈਸਟ ਬਿਲਕੁਲ ਹੀ ਨਾਰਮਲ ਨੇ
ਔਰ ਉਸ ਤੋਂ ਬਾਅਦ ਵੀ ਤੁਹਾਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ, ਤਾਂ ਤੁਸੀਂ ਇਹ ਟੈਬਲੇਟਸ ਆਂਦੀ ਹੈ ਜੀ।
ਆਯੁਰਵੈਦਿਕ ਟੈਬਲੇਟ ਹੈ, ਇਹ ਬਿਲਕੁਲ ਹੀ ਸੇਫ ਹੈ। ਕਈ ਵਾਰ ਕੀ ਹੁੰਦਾ ਹੈ, ਜਿਵੇਂ ਆਈ you I, I V F ਤੁਹਾਡੇ ਫੇਲ ਹੋ ਚੁੱਕੇ ਨੇ, ਟੈਸਟ ਨਾਰਮਲ ਨੇ, ਤਾਂ ਤੁਸੀਂ ਇਹ ਆਯੁਰਵੈਦਿਕ ਗੋਲੀ ਆਉਂਦੀ ਹੈ ਜੀ,
ਜਿਹਨੂੰ ਤੁਸੀਂ ਸਵੇਰੇ ਸ਼ਾਮ ਸੇਵਨ ਕਰਨਾ ਹੈ। ਇੱਕ ਇੱਕ ਟੈਬਲੇਟ ਲੈਣੀ ਹੈ, ਪੀਰੀਅਡ ਆਉਣ ਤੋਂ ਤੀਸਰੇ ਦਿਨ ਸਟਾਰਟ ਕਰਨਾ ਹੈ। ਇੱਕ ਮਹੀਨਾ ਰੈਗੂਲਰ ਲਓ ਤੁਸੀਂ ਔਰ ਇਹਦਾ ਸੇਵਨ ਤੁਸੀਂ ਮਹੀਨੇ ਤੋਂ ਦੋ ਮਹੀਨੇ ਤੱਕ ਕਰੋ। ਜੇ ਉਸ ਦੇ ਬਾਵਜੂਦ ਵੀ
ਗੋਲੀ ਦਾ ਨਾਮ ਹੈਗਾ ਜੀ ਗਰਭ ਧਾਰਕ ਜੋੜ। ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗੀ, ਆਯੁਰਵੈਦਿਕ ਸਟੋਰ ਤੋਂ ਮਿਲ ਜੂਗੀ, ਇਹ ਆਨਲਾਈਨ ਵੀ ਹੈਗੀ ਹੈ। ਅਗਰ ਤੁਹਾਨੂੰ ਕੁਝ ਨਹੀਂ ਸਮਝ ਲੱਗਦਾ ਤਾਂ ਤੁਸੀਂ ਆਪਣੇ ਜਿੰਨੀਆਂ ਵੀ ਤੁਹਾਡੀ ਅਲਟਰਾਸਾਊਂਡ ਹੈਗੇ ਨੇ, ਜੋੜੇ ਦੀ ਅਲਟਰਾਸਾਊਂਡ ਤੇ ਜੈਂਟਸ ਦੇ ਸਪਰਮ ਕਾਊਂਟ ਦੇ ਤੁਸੀਂ ਟੈਸਟ ਸਾਨੂੰ ਸੈਂਡ ਕਰੋ ਤੇ ਆਪਾਂ ਤੁਹਾਨੂੰ ਨੁਸਖਾ ਸੁਜੈਸਟ ਕਰਾਂਗੇ, ਜਾਂ ਤੁਸੀਂ ਸਾਨੂੰ ਮਿਲ ਵੀ ਸਕਦੇ ਹੋ। ਸਾਡਾ ਐਡਰੈਸ ਸਕਰੀਨ ਤੇ ਆ ਰਿਹਾ। ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਵੀ ਬੱਚਾ ਨਹੀਂ ਕਨਸੀਵ ਹੋ ਰਿਹਾ ਜੀ।
ਅਗਰ ਤੁਸੀਂ ਵੀ ਦਵਾਈਆਂ ਖਾ ਖਾ ਥੱਕ ਚੁੱਕੇ ਹੋ, ਤੁਹਾਡੇ ਟੈਸਟ ਬਿਲਕੁਲ ਹੀ ਨਾਰਮਲ ਨੇ
ਔਰ ਉਸ ਤੋਂ ਬਾਅਦ ਵੀ ਤੁਹਾਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ, ਤਾਂ ਤੁਸੀਂ ਇਹ ਟੈਬਲੇਟਸ ਆਂਦੀ ਹੈ ਜੀ।
ਆਯੁਰਵੈਦਿਕ ਟੈਬਲੇਟ ਹੈ, ਇਹ ਬਿਲਕੁਲ ਹੀ ਸੇਫ ਹੈ। ਕਈ ਵਾਰ ਕੀ ਹੁੰਦਾ ਹੈ, ਜਿਵੇਂ ਆਈ you I, I V F ਤੁਹਾਡੇ ਫੇਲ ਹੋ ਚੁੱਕੇ ਨੇ, ਟੈਸਟ ਨਾਰਮਲ ਨੇ, ਤਾਂ ਤੁਸੀਂ ਇਹ ਆਯੁਰਵੈਦਿਕ ਗੋਲੀ ਆਉਂਦੀ ਹੈ ਜੀ,
ਜਿਹਨੂੰ ਤੁਸੀਂ ਸਵੇਰੇ ਸ਼ਾਮ ਸੇਵਨ ਕਰਨਾ ਹੈ। ਇੱਕ ਇੱਕ ਟੈਬਲੇਟ ਲੈਣੀ ਹੈ, ਪੀਰੀਅਡ ਆਉਣ ਤੋਂ ਤੀਸਰੇ ਦਿਨ ਸਟਾਰਟ ਕਰਨਾ ਹੈ। ਇੱਕ ਮਹੀਨਾ ਰੈਗੂਲਰ ਲਓ ਤੁਸੀਂ ਔਰ ਇਹਦਾ ਸੇਵਨ ਤੁਸੀਂ ਮਹੀਨੇ ਤੋਂ ਦੋ ਮਹੀਨੇ ਤੱਕ ਕਰੋ। ਜੇ ਉਸ ਦੇ ਬਾਵਜੂਦ ਵੀ
ਗੋਲੀ ਦਾ ਨਾਮ ਹੈਗਾ ਜੀ ਗਰਭ ਧਾਰਕ ਜੋੜ। ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗੀ, ਆਯੁਰਵੈਦਿਕ ਸਟੋਰ ਤੋਂ ਮਿਲ ਜੂਗੀ, ਇਹ ਆਨਲਾਈਨ ਵੀ ਹੈਗੀ ਹੈ। ਅਗਰ ਤੁਹਾਨੂੰ ਕੁਝ ਨਹੀਂ ਸਮਝ ਲੱਗਦਾ ਤਾਂ ਤੁਸੀਂ ਆਪਣੇ ਜਿੰਨੀਆਂ ਵੀ ਤੁਹਾਡੀ ਅਲਟਰਾਸਾਊਂਡ ਹੈਗੇ ਨੇ, ਜੋੜੇ ਦੀ ਅਲਟਰਾਸਾਊਂਡ ਤੇ ਜੈਂਟਸ ਦੇ ਸਪਰਮ ਕਾਊਂਟ ਦੇ ਤੁਸੀਂ ਟੈਸਟ ਸਾਨੂੰ ਸੈਂਡ ਕਰੋ ਤੇ ਆਪਾਂ ਤੁਹਾਨੂੰ ਨੁਸਖਾ ਸੁਜੈਸਟ ਕਰਾਂਗੇ, ਜਾਂ ਤੁਸੀਂ ਸਾਨੂੰ ਮਿਲ ਵੀ ਸਕਦੇ ਹੋ। ਸਾਡਾ ਐਡਰੈਸ ਸਕਰੀਨ ਤੇ ਆ ਰਿਹਾ। ਸਤਿ ਸ਼੍ਰੀ ਅਕਾਲ ਜੀ।